ਉਹਨਾਂ ਦੇ ਸਭ ਰੋਗ ਖਤਮ ਹੋ ਜਾਂਦੇ ਨੇ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ, ਔਖਦ ਦਾ ਭਾਵ ਦਵਾ ਦਾਰੂ, ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਜਦੋਂ ਵੈਦ ਗੁਰੂ ਬਣ ਜਾਏ, ਜਦੋਂ ਵੈਦ ਹੀ ਪਰਮਾਤਮਾ ਹੋ ਜਾਏ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੂੰ ਵੈਦ ਕੋਲ ਲਿਜਾਇਆ ਗਿਆ ਕਿ ਭਾਈ ਇਹਦੀ ਨਬਜ਼ ਚੈੱਕ ਕਰਕੇ ਪਤਾ ਕਰੋ ਇਹਨੂੰ ਹੋਇਆ ਕੀ, ਨਾ ਇਹ ਸਹੀ ਤਰ੍ਹਾਂ ਕਿਤੇ ਟਿਕ ਕੇ ਬਹਿੰਦਾ। ਪਾਤਸ਼ਾਹ ਦੇ ਮਾਤਾ ਪਿਤਾ ਲੈ ਗਏ ਨਾ ਗੁਰੂ ਨਾਨਕ ਪਾਤਸ਼ਾਹ ਵੈਦ ਦੇ ਕੋਲ, ਹਕੀਮ ਡਾਕਟਰ ਕਹਿ ਲਈਏ, ਹਕੀਮ ਕਹਿ ਲਈਏ, ਵੈਦ ਕਹਿ। ਇਹ ਨਾ ਤਾਂ ਪ੍ਰਸ਼ਾਦਾ ਸਹੀ ਤਰ੍ਹਾਂ ਛਕਦਾ, ਨਾ ਤਾਂ ਘਰ ਬਹਿੰਦਾ, ਇਹ ਲੱਗਦਾ ਇਹਨੂੰ ਉੱਪਰਲੀ ਕਸਰ ਹੈ। ਜਿਸ ਤਰ੍ਹਾਂ ਅਸੀਂ ਲੈ ਜਾਂਦੇ ਹਾਂ ਜੀ ਮਾਈਆਂ ਨੂੰ, ਭੈਣਾਂ ਨੂੰ ਜਾਂ ਵੀਰਾਂ ਨੂੰ, ਇਹਨੂੰ ਉੱਪਰਲੀ ਕਸਰ ਹੈ ਜੀ, ਫਲਾਨੀ ਥਾਂ 'ਤੇ ਲੈ ਜਾਓ, ਇਹਨੂੰ ਭੂਤ ਚਿੰਬੜ ਗਏ। ਤਾਂ ਜੇ ਗੁਰਬਾਣੀ 'ਤੇ ਪੁੱਛਿਆ ਜਾਵੇ ਅਸਲ 'ਚ ਭੂਤ ਹੈ ਕੌਣ, ਸਭ ਤੋਂ ਵੱਡੇ ਭੂਤ ਕੋਣ ਨੇ, ਤੇ ਫਿਰ ਗੁਰਬਾਣੀ ਦੀਆਂ ਤੁਕਾਂ ਜਦੋਂ ਅਸੀਂ ਵਿਚਾਰਾਂਗੇ ਤਾਂ ਸਮਝ ਆ ਜਾਏਗੀ ਕਿਹੜੇ ਭੂਤ ਦੀ ਗੱਲ ਕਰਦੇ ਨੇ। ਮਰਨ ਤੋਂ ਬਾਅਦ ਜਿਹਨਾਂ ਸਮਝ ਲਿਆ ਸੀ ਕਿ ਜਿਹੜੀ ਆਤਮਾ ਭਟਕਦੀ ਆ ਭੂਤ ਹੈ। ਸਮਾਜ ਆਖਦੇ ਨੇ ਕਲਮੇ ਪ੍ਰੇਤ, ਕਲਮੇ ਪ੍ਰੇਤ ਜਿਨੀ ਰਾਮ ਨਾ ਪਛਾਤਾ। ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ, ਇਸ ਸਮੇਂ ਦੇ ਵਿੱਚ ਭੂਤ ਉਹ ਨੇ ਜਿਹੜੇ ਰੱਬ ਦੇ ਨਾਮ ਨੂੰ ਨਹੀਂ ਜਪਦੇ। ਭਲਿਆ ਤੈਨੂੰ ਕਿਸੇ ਭੂਤ ਤੋਂ ਡਰਨ ਦੀ ਲੋੜ ਨਹੀਂ, ਤੂੰ ਤਾਂ ਆਪ ਹੀ ਬਹੁਤ ਵੱਡਾ ਭੂਤ ਹੈ। ਤੂੰ ਨਾਮ ਨਹੀਂ ਜਪਦਾ, ਸੇਵਾ ਨਹੀਂ, ਸਿਮਰਨ ਨਹੀਂ, ਕਦੇ ਮਹਾਂਪੁਰਸ਼ਾਂ ਦੀ ਸੇਵਾ ਨਹੀਂ, ਕਦੇ ਗੁਰੂ ਘਰ ਨਹੀਂ ਗਿਆ। ਕਹਿੰਦੇ ਭੂਤ ਦਾ ਕੰਮ ਵੀ ਤਾਂ ਇਹੀ ਹੈ, ਉਹ ਵੀ ਭਟਕਦਾ ਹੈ, ਤੂੰ ਵੀ ਭਟਕ ਰਿਹਾ ਹੈ, ਤੈਨੂੰ ਵੀ ਟਿਕਾਓ ਕਿਤੇ ਨਹੀਂ, ਇੱਧਰ ਦਰ ਚਲ ਗਿਆ, ਉੱਧਰਲੇ ਦਰ ਚਲ ਗਿਆ, ਨਾ ਸੇਵਾ ਨਾ ਸਿਮਰਨ ਨਾ ਰੱਬ ਦੇ ਨਾਮ ਨੂੰ ਜਪਿਆ। ਕਹਿੰਦੇ ਤੂੰ ਕਿਹੜਾ ਭੂਤ ਨਾਲੋਂ ਘੱਟ ਹੈ, ਤੈਨੂੰ ਭਲਿਆ ਭੂਤ ਲੱਭਣ ਦੀ ਲੋੜ ਨਹੀਂ, ਤੂੰ ਆਪ ਹੀ ਬਹੁਤ ਵੱਡਾ ਭੂਤ ਹੈ। ਜੇਕਰ ਇੱਦਾਂ ਹੋਏ ਕਿਤੇ ਭੂਤ ਸਾਹਮਣੇ ਆਉਂਦਾ ਹੋਵੇ, ਤੈਨੂੰ ਦੇਖ ਕੇ ਸ਼ਾਇਦ ਉਹ ਫਿਰ ਦੁਬਾਰਾ ਮਰ ਜਾਏਗਾ, ਜਿਸ ਤਰ੍ਹਾਂ ਦੇ ਬੰਦੇ ਦੇ ਹਾਲਾਤ ਨੇ। ਭੂਤ ਸਾਹਮਣੇ ਆ ਰਿਹਾ, ਉਹ ਮਰਿਆ ਹੋਇਆ ਮਰ ਕੇ ਭੂਤ ਜੂਨੀ ਪੈ ਗਿਆ, ਵੀ ਸਮਝਦੇ ਨਾ। ਜੇ ਬੰਦਿਆ ਕਿ ਤੈਨੂੰ ਦੇਖ ਲਏ, ਨਾ ਸੇਵਾ ਨਾ ਸਿਮਰਨ, ਨਿੰਦਾ ਚੁਗਲੀ ਵਹਿਮ ਭਰਮ, ਉਹ ਤੈਨੂੰ ਦੇਖ ਕੇ ਭੂਤ ਵੀ ਮਰ ਜਾਏਗਾ ਮੇਰੇ ਖਾਨਾ, ਉਹ ਦੁਬਾਰਾ ਮਰ ਜਾਏਗਾ।
ਸੋ ਭਲਿਆ ਤੂੰ ਮਾਲਕ ਦੇ ਨਾਮ ਨੂੰ ਜਪਣਾ ਕਰ। ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਨੇ ਅੰਤਰ ਆਪਣੇ ਹਿਰਦੇ ਦੇ ਵਿੱਚ, ਜਿਨਕੇ ਅੰਤਰ, ਅੰਤਰ ਦਾ ਭਾਵ ਹਿਰਦੇ ਦੇ ਵਿੱਚ, ਜਿਨਕੇ ਅੰਤਰ ਵਸਿਆ ਮੇਰਾ ਹਰ ਹਰ। ਕਹਿੰਦੇ ਇੱਥੇ ਹਿਰਦੇ ਦੇ ਵਿੱਚ ਮਾਲਕ ਦੇ ਨਾਮ ਨੂੰ ਵਸਾ ਲੈ, ਬਾਹਰ ਦੀ ਦਿਖਾਵਾ ਛੱਡ ਦੇ, ਛੱਡ ਦੇ ਬਾਹਰ ਲੋਕਾਂ ਸਾਹਮਣੇ ਲੋਕਾਚਾਰੀ ਕਰਕੇ ਕਿ ਕੋਈ ਦੇਖ ਰਿਹਾ ਹੈ ਮੈਨੂੰ ਤਾਂ ਰੱਬ ਦੇ ਨਾਮ ਨੂੰ ਜਪਾ, ਲੋਕੀ ਜ਼ਿਆਦਾ ਭਗਤ ਆਖਣਗੇ। ਕਹਿੰਦੇ ਨਹੀਂ, ਤੁਰਿਆ ਜਾਂਦਾ ਰੱਬ ਦੇ ਨਾਮ ਨੂੰ ਵਾਹਿਗੁਰੂ ਜਪੀ ਜਾ। ਮਹਾਂਪੁਰਸ਼ ਸਨ ਇੱਕ, ਉਹਨਾਂ ਨੇ ਤਰੀਕਾ ਦੱਸਿਆ ਤੁਰਦੇ ਹੋਏ ਕਿੱਦਾਂ ਨਾਮ ਜਪੀਏ। ਉਹ ਕਹਿੰਦੇ ਦੋ ਲੱਤਾਂ ਰੱਬ ਨੇ ਦਿੱਤੀਆਂ ਨੇ ਨਾ, ਦੋ ਲੱਤਾਂ ਦੇ ਨਾਲ ਇੱਕ ਨਾਲ ਵਾਹੇ, ਇੱਕ ਦੇ ਨਾਲ ਗੁਰੂ, ਵਾਹਿਗੁਰੂ ਵਾਹਿਗੁਰੂ ਤੁਰਦਾ ਜਾ ਵੀ ਤੇਰਾ ਸਿਮਰਨ ਹੋ ਜਾਏਗਾ। ਤਰੀਕਾ ਹੈ ਜੀ ਆਪੋ ਆਪਣਾ ਨਾਮ ਜਪਣ ਦਾ। ਤੇਰੇ ਜਿੰਨੇ ਕਦਮ ਚੱਲੇ ਨੇ ਗੁਰੂ ਘਰ ਵਿੱਚ ਲੇਖੇ ਵਿੱਚ ਲੱਗ ਜਾਣਗੇ। ਇੱਕ ਕਦਮ ਦੇ ਨਾਲ ਵਾਹੇ, ਦੂਜੇ ਦੇ ਨਾਲ ਗੁਰੂ, ਵਾਹਿਗੁਰੂ ਵਾਹਿਗੁਰੂ ਤੁਰਿਆ ਜਾ, ਰੱਬ ਦੇ ਨਾਮ ਨੂੰ ਜਪੀ ਜਾ। ਕੋਈ ਹਰੀ ਹਰੀ ਕਹਿ ਲੈ, ਕੋਈ ਅੱਲਾ ਅੱਲਾ ਕਹਿ ਲੈ, ਜਪਣਾ ਤਾਂ ਨਾਮ ਹੈ ਨਾ।